ਇੱਕ ਪਾਸੇ ਸ਼ਰਾਬ ਠੇਕੇਦਾਰ ਅਮਨ ਕੁਮਾਰ ਤੇ ਦੂਜੇ ਪਾਸੇ ਕਾਂਗਰਸ ਆਗੂ ਚਰਨਜੀਤ ਹਸ ਦੋਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਇੱਕ ਦੂਜੇ ਤੇ ਗੰਭੀਰੋ આરોਪ ਲਗਾ ਰਹੇ ਨੇ ਸਚਾਈ ਅਤੇ ਕਿਸ ਗੱਲ ਤੋਂ ਇਹਨਾਂ ਦੋਵਾਂ ਪਾਰਟੀਆਂ ਚ ਆਪਸ ਰੰਜਿਸ਼ ਵਧ ਰਹੀ ਹੈ ਕਿਤੇ ਖੁੰਦਕਬਾਜੀ ਇੰਨੀ ਨਾ ਵੱਧ ਜਾਵੇ ਕਿਸੇ ਦੀ ਜਾਨੀ ਮਾਲੀ ਦਾ ਨੁਕਸਾਨ ਹੋ ਜਾਵੇ ਇੱਕ ਪਾਸੇ ਸਿਵਲ ਹਸਪਤਾਲ ਵਿੱਚ ਜੇਰੇ ਹਲ ਚੱਲ ਰਹੇ ਨੌਜਵਾਨ ਦਾਸਰਿਆ ਕਿ ਬੀਤੇ ਦਿਨ ਉਸੇ ਰਮਨ ਕੁਮਾਰ ਠੇਕੇਦਾਰ ਤੇ ਕੁਝ ਸਾਥੀਆਂ ਦੇਸ ਤੇ ਤੇਜ਼ਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਉੱਥੇ ਹੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਦੂਜੇ ਪਾਸੇ ਕਾਂਗਰਸ ਐਮਸੀ ਚਰਨਜੀਤ ਹਸ ਦਾ ਇਲਜ਼ਾਮ ਲਾਰੇ ਕਿ ਰਮਨ ਕੁਮਾਰ ਦਾ ਸਾਥੀ ਪਰਮਜੀਤ ਰਿੱਕੀ ਜਿਸ ਦਾ ਹਾਈ ਕੋਰਟ ਤੋਂ ਵੀ ਅਰੇਸਟ ਦੇ ਆਰਡਰ ਹਨ ਲੇਕਿਨ ਉਹ ਸ਼ਰਿਆਾਥਾਣੀਆਂ ਦੇ ਵਿੱਚ ਘੁੰਮ ਰਿਹਾ ਹੈ ਲੇਕਿਨ ਪੁਲਿਸ ਉਸ ਨੂੰ ਗ੍ਰਿਫਤਾਰ ਨਹੀਂ ਕਰ ਰਹੀ ਜਿਸ ਦੀ ਉਹਨਾਂ ਕੋਲ ਵੀਡੀਓ ਵੀ ਹੈ ਕਿਤੇ ਕਿਸੇ ਪੁਰਾਣੀ ਰੰਜਿਸ਼ ਕਰਕੇ ਉਹਨਾਂ ਦੇ ਇੱਕ ਸਾਥੀ ਨੂੰ ਵੀ ਹਥਿਆਰਾਂ ਦੇ ਬਾਰ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਕਪੂਰਥਲਾ ਤੋਂ ਪੱਤਰਕਾਰ ਸੈਲ ਗੁਪਤਾ ਦੀ ਰਿਪੋਰਟ ਜੀ ਕੀ ਨਾਮ ਹੈ ਜੀ ਤੁਹਾਡਾ ਮੈਂ ਗਦਕਸ਼ਣ ਕਿੱਥੇ ਹੋ ਰਹਿਣਾ ਮੱਲਾ ਪੱਤਰਕਾਰ ਨਾਮ ਸ਼ੀਟ ਕੀ ਹੋਇਆ ਕਿ ਜੀ ਤੁਸੀਂ ਜੀਰੇ ਲਾਇਏ ਸੀ ਵਿਲ ਹਸਪੀਟਲੋਂ ਤੇ ਮੇਰੋ ਜੀ ਆਨਲੈ ਰਮਨ ਦੇ ਬੰਦੇ ਆਲੇ ਕਰੰਜਾਂ ਨੇ ਕੁੱਟਿਆ ਰਮਨ ਕੌਣ ਜੀ ਰਮਨ ਠੇਕੇ ਵਾਲਾ ਕੀ ਕਾਰਨ ਜਿਹੜਾ ਉਹਨੇ ਤੁਹਾਨੂੰ ਕੁੱਟਿਆ ਪਤਾ ਨਹੀਂ ਮੈਨਾਂ ਕੋਈ ਪਤਾ ਨਹੀਂ ਕੀ ਲੰਨ ਪਾ ਲੈ ਅੱਗੇ ਲੱਗ ਗੱਡੀ ਲੱਗ ਤੇ ਮਨਕੇ ਹੱਲਿਆ ਹੋਇਆ ਕਿੱਥੇ ਘੇਰਿਆ ਆਪਣਾ ਮੇਕ ਚੌਂਕ ਦੇ ਲੱਗ ਤੇ ਤੁਮਾਨੂੰ ਕੀ ਕਰਦੇ ਬੀ ਤੁਸੀਂ ਹਾਂਜੀ ਤੁਸੀਂ ਕੀ ਕਰਦੇ ਬੀ ਤੁਸੀਂ ਮੈਂ ਆਟੋ ਲੈ ਕੇ ਜਾਣਾ ਹੈ ਉਹਦੇ ਨੂੰ ਤੁਸੀਂ ਆਟੋ ਚਲਾਉਨੇ ਹਾਂ ਹਾਂਜੀ ਆਟੋ ਚਲਾਉਣਾ ਕੋਈ ਤੁਹਾਡੀ ਪੁਰਾਣੀ ਰੰਜਿਸ਼ ਨਹੀਂ ਬਕ ਪਹਿਲਾਂ ਹੀ ਮਾਰੀ ਮੋਢੇ ਹਾਉਣੀ ਹੈਗੀ ਨਹੀਂ ਕੋਈ ਕਾਰਨ ਤੇ ਹੋਵੇ ਲੜਾਈ ਝਗੜੇ ਦਾ ਹਾਂਜੀ ਕੀ ਕਾਰਨ ਤੁਸੀਂ ਲੜਾਈ ਤੇ ਪਹਿਲਾਂ ਬਹਾਵ ਚਲ ਹੋ ਗਏ ਅਸੀਂ ਲੜੇ ਕਿਸ ਦੇ ਨਾਲ ਉਹਨਾਂ ਸਾਬੇ ਨੂੰ ਅੱਛਾ ਤੇ ਹੁਣ ਤੁਹਾਨੂੰ ਕੁੱਟਿਆ ਕਿਨੇ ਕਿਨੇ ਮੇਰੇ ਸਾਬੇ ਹੀ ਦੋ ਤਿੰਨ ਜਣੇ ਕਰਿੰਦੇ ਉਹਦੇ ਨਾਲ ਹੋਰ ਹੀ ਦੋ ਜਣੇ ਉਹਨਾਂ ਨੂੰ ਅੱਛਾ ਉਹ ਡੇ ਵੱਡੇ ਬਰਾੜਾ ਮਾਰਿਆ ਕੀ ਤੁਹਾਡੇ ਮੇਰੇ ਨਾਲ ਇੱਕ ਨੇ ਦਾਤਰ ਮਾਰਿਆ ਇੱਕ ਨੇ ਬੈਸਬੋਲ ਮਾਰੀ ਅੱਛਾ ਤੇ ਤੁਸੀਂ ਹੁਣ ਇਹਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹਾਂਜੀ ਤੇ ਕੀ ਕਾਰਵਾਈ ਜੀ ਜੇ ਤੱਕ ਹੋਈ ਕਿਸ ਤਰ੍ਹਾਂ ਦੀ ਇਨਸਾਫ ਦੀ ਮੰਗ ਕਰਦੇ ਜੀ ਇਹਨਾਂ ਨੂੰ ਸ਼ਿਕਾਇਤ ਮਿਲਣਾ ਚਾਹੀਦਾ ਮੇਰੀ ਗੱਡੀ ਦੀ ਵੀ ਸਾਰੀ ਤੋਰ ਦਾ ਸ਼ੀਸ਼ਾ ਤੋੜਦਾ ਸਾਰਾ ਤੁਸੀਂ ਸੀਸੀਟੀਵੀ ਫੋਟੋ ਇੱਕ ਵੀਡੀਓ ਭਾਈ ਤੁਸੀਂ ਗੁਣਾਇਆ ਬਣੀ ਇੱਕ ਪਾਈ ਪਰ ਕੀ ਕਾਰਨ ਕੀ ਤੁਹਾਡੇ ਨਾਲ ਲੜਾਈ ਤੁਸੀਂ ਕਹਿੰਦੇ ਪਹਿਲਾਂ ਵੀ ਹੋਈ ਹੁਣ ਫਿਰ ਹੋਈ ਕਿਉਂ ਹੁੰਦੀ ਹੈ ਇਹ ਮੇਲਾ ਹੀ ਸਾਡੇ ਦਾ ਇਦਾਂ ਹੀ ਤਿੰਨ ਪੰਜ ਕਾਰਨ ਰੱਖਣਾ ਵੀ ਆਣ ਕਾਹਦੇ ਤੋਂ ਮੈਂ ਉਹ ਮਾੜੀ ਮੋੜੀ ਨਾਲ ਦਾਲ ਦੂਰ ਵੇਚਦਾ ਹਾਂ ਹੁਣ ਵੇਚਦੇ ਹੁਣ ਤਰੀ ਵੇਚੋ ਹੋਣੀ ਵੇਚਦੇ ਹੋਰ ਪਹਿਲਾਂ ਵੇਚਦੇ ਉਸੇ ਰੰਜਿਸ਼ ਕਰਕੇ ਉਹਨਾਂ ਨੇ ਤੁਹਾਡੇ ਨਾਲ ਲੜਾਈ ਕੀਤੀ ਹਾਂਜੀ ਮੈਂ ਲੋਨਾ ਸਕੂਲੇ ਬੱਚਿਆਂ ਨਾਲ ਚੱਲ ਕੇਗਾ ਪੈਸਾ ਹੀ ਆ ਸਕਦਾ چرنجیت ہنس نے اپنے گیر لائے آنا چاہتے چرنجیت ہنس والے کی بیٹھا ہوا کہنا بڑا کچھ ਇਹ ਤਾਂ ਇਹ ਮੁਗਰੇ ਹਾਂ ਪਰ ਇੰਦਿਆਂ ਜੋ ਮੁਗਲ ਬਾਦਰੀ ਇੱਕ ਪਾਸੇ ਇਹ ਸੇ ਆ ਦਾ ਨਮੰਦਾ ਰੰਗ ਦੀ ਕਾਲੇ ਸਗਾਲੋਂ ਦੀ ਬੜੀ ਚਿੱਤੀ ਹੋਈ ਆ ਉਹ ਤੁਹਾਨੂੰ ਮਨ ਕੇ ਕਿ ਇਹਨਾਂ ਲੋਕਾਂ ਦੀ ਜਿੰਨੇ ਕਮਾਈ ਕਰਨਾ ਚਾਹੀਦਾ ਹੈ ਤੇ ਇਹਨੂੰ ਜਦੋਂ ਮੈਂ ਦੇਖ ਰਿਹਾ ਸਵਾਏ ਬਲਕੀਆਂ ਸ਼ਰਾਬ ਵਿੱਚ ਮੜਾ ਦੋ ਜਮਸਤਾ ਦਾ ਤੋਂ ਸਵਾਏ ਗੁਲ ਦੇ ਵਿੱਚ ਮੜਾ ਲਿਜਿਤੇ ਹੈ ਤਾਂ ਬਲਾਈਆ ਤਾਂ ਸਵਾਏ ਗੁਲ ਕੋਈ ਨਹੀਂ ਕਿਤੇ ਇਹ ਨੂੰ ਦਿਖਾਓ ਤੁਸੀਂ ਇਹ ਕਿਸੇ ਕਿਸੇ ਧਾਰਮਿਕ ਸਮਾਜ ਨੂੰ ਜਾਂ ਕਿਸੇ ਚੰਗੇ ਸ਼ਾਨ ਕੋ ਧਾਰਮਿਕ ਬਚਾ ਕਦੇ ਕਿਸੇ ਬਰਗਨਾ ਨਾਵਾ ਕਦੇ ਕਿਸੇ ਖਰਾਬ ਦੇਖ ਨਾ ਨਾਵਾ ਕਦੇ ਕਿਸੇ ਲਪਸ ਨੂੰ ਸੰਗਰ ਨਾਵਾ ਬੋਲਾ ਮੈਂ ਬਹੁਤ ਕੰਮ ਦੀ ਕਰਦਾ ਕੋਠਾ ਮਹਾਂ ਨਗਰ ਇਹਦੇ ਆਹ 10 15 ਵੱਡੇ ਇਥੇ ਜਿਲ੍ਹਾ ਤੋਂ ਇਹ ਘਰ ਚੱਲਦਾ ਤੇ ਇਹ ਗੱਲ ਹੈ ਮਗਰ ਕਹਿੰਦੇ ਕਿ ਕਾਫੀ ਚੱਲ ਰਹੀ ਆ ਤੁਹਾਡਾ ਦਲਦਲਾ ਪ੍ਰਸ਼ਾਸਨ ਦੇ ਤੁਹਾਡੇ ਦੇ ਅੰਨੇ ਪਰਚੇ ਹੋਏ ਆ ਤੁਹਾਡੇ ਸਹਿਯੋਗੀਆਂ ਦੇ ਵੀ ਪਰ ਕੋਈ ਕਾਰਵਾਈ ਨਹੀਂ ਹੋਈ ਪ੍ਰਸ਼ਾਸਨ ਵੱਲੋਂ ਤੁਹਾਡੇ ਕੋਲ ਕਿਹੜਾ ਬੰਦਾ ਆ ਸੀ ਉਹਨੂੰ ਦਿਖਾ ਪਰਚਾ ਆ ਵੀ ਪਰਚਾ ਜੇ ਸਾਡੇ ਮੁੰਡੇ ਸਾਡੀ ਦੇ ਰੰਗ ਦੀ ਵੀ ਸਾਡੀ ਤੇ ਮੇਰੇ 파ਟਨਰ ਪਰੰਦੇ ਦੀ ਪਰੰਦੇ ਕੋਲ ਵੀ ਲਿਖੀ ਦੇ ਜਿਹੜਾ ਪਰਚਾ ਹੋਇਆ ਇਹ ਵੀ ਇੱਕ ਨਵਾਂ ਪਰਚਾ ਜਿਹੜਾ ਅਮੀਨ ਚ ਉਤਾਰਿਆ ਨਹੀਂ ਨਾ ਇਹ ਇਹ ਨਵੇਂ ਬਖੀਆ ਹੋ ਚੁੱਕਿਆ ਜੀ ਤੇ ਇਹਨਾਂ ਨੂੰ ਕੋਈ ਪੂਰਪਾ ਨਹੀਂ ਸੀ ਉਸ ਟਾਈਮ ਤੇ ਸਾਡੇ ਨਾਲ ਜੀਹਨ ਚਾਹ ਦਸ਼ਾ ਸਿੰਘ ਜੀ ਦੇ ਦੋ ਮੋਟਰਸਾਈਕਲ ਚਾਰ ਮਾਈਕ ਨਹੀਂ ਨਾਲੋਂ ਬੁਕਲਾਗਾ ਸਾਡਾ ਸਾਬਕਾ ਸੌਂਡ ਇੰਸਪੈਕਟਰ ਉਹ ਉਹਨੇ ਪੁੱਛੀ ਤੇ ਸਾਰੀ ਪਾਰਟੀ ਜਿੰਨੇ ਸਾਡੇ ਮੰਡੇ ਦੇ ਅੰਦਰ ਨਹੀਂ ਬੜੇਗਾ ਜੀ ਜੀ ਠੀਕ ਹੈ ਇਹਦੇ ਬਾਅਦ ਇਹਨਾਂ ਦਾ ਉਹ ਸਾਡੇ ਐਸੇ ਤੋਂ ਬਾਪੂ ਗੰਦੇ ਦੇ ਨਾਮ ਦੇ ਪ੍ਰਜਾਤਾ ਜੀ ਅਜਾ ਵੀ ਦੇਖੋ ਤੇਰੀ ਬੀਬੀ ਦੀ ਤੇਰੀ ਦੂਜਰੀ ਪੋੜੀ ਪਤਾ ਕਰਦੇ ਆ ਜਿਹੜੇ ਫੁਆੜੇ ਧੰਨ ਦੇ ਦੀ ਚੀਜ਼ ਨਹੀਂ ਗਈ ਨਾ ਉਹ ਪਾ ਲਈ ਉਸ ਟਾਈਮ ਤੇ ਹੋਇਆ ਜੀ ਤੇ ਉਹਨੇ ਜੋ ਵਾਦਾ ਕਰਦਾ ਕਿ ਤੁਹਾਨੂੰ ਮਾਸੀ ਨਹੀਂ ਲੈ ਲਈ ਗਈ ਲੈ ਲਈ ਨਹੀਂ ਉੱਥੋਂ ਸਿਰ ਜਿਹੜੇ ਇੱਕ ਦੋ ਜਾਂ 15 ਨੂੰ ਬੰਦੇ ਜਾਣਗੇ ਅਰਧੇ ਜਾਨੀਆਂ ਲੱਗ ਜਾਂਦਾ ਜੀ ਜਦੋਂ ਹੋਰ ਤੇ ਅਸਾਂ ਬਦਾਵਣਾ ਦਾ ਜੋ ਐਸਐਸਓ ਰਹਾ ਨਾ ਉਹ ਦਰਾਰੇ ਰਹਾ ਸੀ ਸਾਡੇ ਇਹ ਪਰਚਾ ਕਰਦੇ ਰਿਹਾ ਵਾ ਹੋਰ ਇਸ ਪਰਚੇ ਤੇ ਗਾਂਦੇ ਵਿੱਚ ਦਿਖਾਇਆ ਮਹੰਯ ਅਸਿਸੂ ਸਾਦ ਨੂੰ ਸਭ ਇਤਰਾਇ ਲੱਗੀ ਬੋਲਿਆ ਜਿਹੜੀ ਵੀ ਅਸਿਸੂ ਸਭ ਦੀ ਓਨੀ ਤਕਨੀਕ ਕਰ ਰਹੀ ਉਹ ਤਦੂ ਵੀ ਉਹਦੇ ਸਾਹਮਣੇ ਹਾ ਸੀ ਅਸੀਂ ਕੀ ਰਿਪੋਰਟ ਨਹੀਂ ਕਿ ਤਾ ਪਹਿਲੇ ਕੀ ਖਾਣਾ ਵਿੱਚ ਆਇਆ ਤੇ ਐਸਐਸਓ ਹੁਣਾਂ ਦੇਸ਼ ਨੇ ਨੰਬਰ ਕੰਮ ਦਿੱਤਾ ਰਿਖੀ ਨੂੰ ਇਹ ਬੰਤ ਲੇਕਿਨ ਰਾਈ ਵੱਡੀ ਹੋਈ ਹੈ ਅਫਸਰ ਦੇ ਵੀ ਫਿਰ ਮੇਨ ਗਿਰਦਾਰ ਦੇ ਵੀ ਕਰਨਾ ਚਾਹੀਦਾ ਹੈ ਇਹ ਸਾਡੇ ਮੁੰਡੇ ਇੱਕ ਤਾਂ ਇਹਨਾਂ ਦੇ ਡੱਬੇ ਆਮ ਜਿਹੇ ਹੋਣੇ ਨਹੀਂ ਰਹੀ ਇਹਨਾਂ ਦੇ ਡੱਬੇ ਜਿਹੜੇ ਦਿੱਤਾ ਹੈ ਕਿਹਨਾਂ ਦਾ ਹੈ ਇਹ ਬ੍ਰੈਕੇ ਹੋ ਗਿਆ ਹੈ ਨਾ ਜਿੰਨੇ ਉੱਪਰ ਡੱਬੇ ਸਾਡੇ ਬੰਦੇ ਖਾ ਦਾ ਜੇ ਜੇ ਤੁਸੀਂ ਸਾਡੇ ਪਰ ਜੇ ਰੱਖਦੇ ਹੋ ਤੇ ਜਿਹੜੇ ਉਹਨੇ ਮਜਿੰਦਾ ਅਫਸਾਈ ਸਕੀਮ ਦੇ ਉੱਪਰ ਜਿਹੜਾ ਨਾ ਚਾਹ ਕਰ ਜੀ ਉਹ ਪਤਾ ਕਰ ਦੇ ਉੱਪਰ ਆਹ ਵੀ ਇਹ ਅਸਰ ਦੇਣਾ ਜਿਹੜੀ ਵੀਡੀਓ ਦੇ ਵਿੱਚ ਆਦਮੀ ਜਿਹੜੇ ਤੇਰੇ ਨੇ ਆਸਤਾ ਮਾਰ ਕੇ ਕਬ ਚਾਲ ਫਿਰ ਦਿੱਚ ਕੇ ਇਹਨੇ ਇਹਨੂੰ ਡਾਢੇ ਪਾਇਆ ਵਾ ਆ ਦੇਖੋ ਸਾਡੇ ਰੰਦੇ ਫੇਕੇ ਦੇ ਕਲਾਸ਼ ਲਾਇੀ ਸੀ ਤੇ ਅਸਰਾ ਸਾਡੇ ਰੰਦੇ ਫੇਕੇ ਅੱਗੇ ਦੇਖੋ ਅਨੰਦ ਗ੍ਰਾਮ ਸਕੂਲ ਦੇ ਸਮੇਂ ਦੇਖੋ ਕਲਾਸ਼ ਲਾਇੀ ਤੇ ਅਸਰਾ ਗ੍ਰਾਮ ਦੇ ਗੁਣੀ ਨਾਲ ਇਹ ਅੱਗੇ ਪੁੱਛਿਆ ਕਿ ਆਦੇ ਇੱਕ ਐਕਟ ਵਾ ਜਿਹੜੇ 8:00 ਵਜੇ ਸਰਕਾਰੀ ਵਿਦਿਅਕਤਾਂ ਜਾਣਾ ਮੰਗੋ ਗੁੰਡੇ ਜਿਹਨੇ ਇੰਤਰੀ ਸੀ ਉਹ ਕਿਹਾ ਜੇ ਜਾਨਾ ਹੋਵੇ ਗੱਡੀ ਮਾਰ ਨਾ ਕਰੇ ਚਲੋ ਜਿੰਨਾ ਬਾਹਰ ਲਿਖੋ ਆ ਦੇਖੋ বাহে গুৰু গুৰু শিশু কোৰে যো মুখে সাটা কিয়াই উঠি ডিগ পিন্ধা বাহিৰত ডিগ পোৱা সানে উদ্যান গৈ ৰূপা গৈ ਕੋਈ ਫਿਰ ਉਹ ਲੱਗ ਗਿਆ ਜੀ ਬਾਬਾ ਉਹ ਸਪੱਖ ਆਖਵਾ ਜੀ ਬਾਬਾ ਜੀ ਲੱਗ ਗਿਆ ਜੀ ਬਾਬਾ ਬਟ ਉਹਦੇ ਦੇ ਕੋਈ ਜੇ ਰੈਵ ਨਹੀਂ ਨਾ ਕੈਸ਼ ਕੀਤਾ ਅੱਜ ਤੀਨ ਆਵਾਜ਼ ਦਾ ਡਾਅ ਔਰ ਅੱਜ ਜਿਹੜੀ ਤੁਸੀਂ ਬ੍ਰੈਕ ਕੰਫਰੈਂਸ ਕਰ ਰਹੇ ਹੋ ਕੀ ਮੁੱਦਾ ਮੇਰਾ ਨਾਮ ਚਰਨਜੀਤ ਧਨਸਾਲ ਜੀ ਤੇ ਮੈਂ ਅੱਜ ਜਿਹੜਾ ਕਿ ਕਪੂਰਥਲੇ ਦੇ ਵਿੱਚ ਕਾਫੀ ਪਿਛਲੇ ਸਮੇਂ ਤੋਂ ਇਹ ਦਲਤ ਭਾਈ ਚਰਨ ਨਾਲ ਤਕਸ਼ਾਈਆਂ ਹੋ ਰਹੀਆਂ ਉਹਨਾਂ ਤਕਸ਼ਾਈਆਂ ਦੇ ਵਿਰੁੱਧ ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੈਂਸ ਕਰ ਰਹੇ ਹਾਂ ਪੁਲਿਸ ਪ੍ਰਸ਼ਾਸਨ ਲੋਕ ਕਹਤੇ ਦੀ ਅੱਜ ਸੁਣਵਾਈ ਨਹੀਂ ਹੋਣੀ ਕਿ ਦਲਦਪਾਈ ਚੜੀ ਥਾਣਿਆਂ ਵਿੱਚ ਗਜਰੀਆਂ ਦੇ ਵਿੱਚ ਜਿੱਥੇ ਵੀ ਜਾਂਜ ਵਿੱਚ ਦਲਦਪਾਈ ਚੜੀ ਲੋਕ ਉੱਥੇ ਜਾਂਜ ਇਨਸਾਫ ਲੈਣ ਲਈ ਪਰ ਇਨਸਾਫ ਨਹੀਂ ਕਿਤੇ ਮਿਲ ਰਿਹਾ ਉਸ ਬੰਦੇ ਅੱਜ ਮੀਟਿੰਗ ਤੇ ਚਾਹੀ ਹੋਈ ਇਹ ਤਾਂ ਕਿਛਾਈ ਤੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਅੱਜ ਕਪੂਰ ਸਦੀਆਂ ਤੋਂ ਚੱਲਦੀ ਆ ਰਹੀ ਹੈ ਸਾਡੇ ਨਾਲ ਤੇ ਪਿਛਲੇ ਸਮੇਂ ਦੇ ਵਿੱਚ ਜਿਵੇਂ ਕਿ ਰਮਨ ਸ਼ਰਾਬ ਠੇਕੇਦਾਰ ਜਿਹੜਾ ਆ ਉਹਨੇ ਜਿਹੜਾ ਕਿ ਸ਼ਰਾਬ ਦੇ ਠੇਕੇ ਸਰਕਲ ਜਿਹੜੇ ਆ ਉਹ ਲਿੱਤੇ ਕਪੂਰ ਸਲੇ ਕੇ ਸਰਕਲ ਸਾਰੇ ਜੰਦਰ ਕਰਤਾਰਪੁਰ ਫਗਵਾੜਾ ਕਿ ਬੁਰਦਸਾ ਦਾਾਂਪੋ ਲੋਧੀ ਦੇ ਜਿਹੜੇ ਸਰਕਲ ਲੱਤੇ ਆ ਉਹ ਸਰਕਲ ਦੇ ਵਿੱਚ ਜਿਹੜਾ ਆ ਉਹ ਬਹੁਤ ਗੁੰਡਾਗਰਦੀ ਕਰ ਰਿਹਾ ਕਿ ਜਦੋਂ ਦਾ ਇਹਨੇ ਸਰਕਲ ਲੱਤੇ ਆ ਉਦੋਂ ਤੋਂ ਗੁੰਡਾਗਰਦੀ ਕਪੂਰੇ ਬਹੁਤ ਜ਼ਿਆਦਾ ਵਧ ਗਈ ਆ ਇਸ ਤਰ੍ਹਾਂ ਦੀ ਗੁੰਡਾਗਰਦੀ ਗੁੰਡਾਗਰਦੀ ਇਹ ਲੋਕਾਂ ਦੇ ਘਰਾਂ 'ਚ ਵਰਦੇ ਆ ਤੇ ਲੋਕਾਂ ਨੂੰ ਨਜਾਇਜ਼ ਤਾਕਤ ਪ੍ਰਸ਼ੰਸਾ ਕਰਦੇ ਆ ਤੇ ਲੋਕਾਂ ਦੇ ਘਰਾਂ ਜਾ ਕੇ ਜਿਹੜਾ ਉੱਥੇ ਇਹਨਾਂ ਦੇ ਜਿਹੜੇ ਗੁੰਡੇ ਕਰਿੰਦੇ ਰੱਖੇ ਹੋਏ ਨੇ ਦੋ ਨੰਬਰ ਦੇ ਬੰਦੇ ਰੱਖੇ ਪਏ ਜਿਹੜੇ ਜਿਨ੍ਹਾਂ ਦੇ ਪਰਚੇ ਵਰਜਿਆ ਉਹ ਕਰਿੰਦੇ ਆ ਉਹ ਘਰਾਜ ਲੋਕਾਂ ਜਾ ਕੇ ਨਜਾਇਜ਼ ਵਰਦਨ ਦੇ ਤੇ ਲੋਕਨ ਫੁੱਟਮਾਰ ਵੀ ਕਰਦੇ ਆ ਜਿਨ੍ਹਾਂ ਦੇ ਘਰਾ ਦੇ ਵਿੱਚ ਨਜਾਇਜ਼ ਵਰਦੇ ਕਿ ਉਹਨਾਂ ਨੇ ਕਦੀ ਇਹ ਵੀ ਕੋਈ ਸ਼ਿਕਾਇਤ ਕੋ ਬੋਲ ਸੁਣਨੀ ਨਹੀਂ ਦਿੱਤੀ ਬਹੁਤ ਨਹੀਂ ਕੀਤੀ ਆ ਜੀ ਜਿਹਦੇ ਵਿੱਚ ਮੁਕਦਮੇ ਦਰਜ ਵੀ ਹੋਏ ਦੋਸਤੋ 34 ਨੰਬਰ ਮੁਕਦਮਾ ਦਰਜ ਹੋਇਆ ਜਿਹਦੇ ਪਿੱਛੇ ਹੈ ਪਿਛਲੇ ਦਿਨੀਆਂ ਇਹਨਾਂ ਦੇ ਕਿ ਕਰਿੰਦੇ ਦੀ ਸਾਬੀ ਦੀ ਕਰਿੰਦੇ ਦੀ ਸਾਬੀ ਦੀ ਰੈਸਟਰੀ ਪਈ ਆ ਮਾਝਪੁਰ ਹਰਿਆਣਾ ਹਾਈ ਕੋਰਟ ਜਾ ਕੇ ਵੀ ਸਿਰੇਟ ਪਾਈ ਆ ਉਸ ਸੰਬੰਧੀ ਜਿਹੜੀਆਂ ਉਸ ਸੰਬੰਧੀ ਅੱਜ ਮਤਲਬ ਪਿਛਲੇ ਦਿਨੀਆਂ ਰੈਸਟਰੀ ਹੋਇਆ ਇਹਨਾਂ ਦਾ ਬੰਦਾ ਇੱਕ ਕਰਿੰਦਾ ਰਮਨ ਦਾ ਕਿੱਦਾਂ ਜਾਣੇ ਸੀ ਗਿਆ ਉਹਨਾਂ ਟੋਟਲ ਉਹ 14-15 ਦੇ ਕਰੀਬ ਹੁੰਦੇ ਸੀਗੇ ਜੀ ਜਿਹੋਨਾਂ ਨੇ ਘਰ ਹਮਲਾ ਕੀਤਾ ਵੀ ਇਹਨਾਂ ਨੇ ਮੱਡਾ ਪੁਲਿਸੋ ਜੀ ਕੋਈ ਨਾਮ ਦੱਸ ਸਕਦੇ ਉਹਦੇ ਵਿੱਚ ਰਿੱਕੀ ਵਾਲੀ ਵਾਲੀਆਂ ਸੀਗਾ ਜੀ ਤੇ ਜਿਹਦੇ ਵਿੱਚ ਇੱਕ ਕਰਨੀ ਸਾਹੀ ਸੀਗਾ ਤੇ ਬਾਕੀ ਅਣਪਛਾਤੇ ਬੰਦੇ ਸੀਗੇ ਤੇ ਲੜਕੀਆਂ ਦਲਦ ਪਰਿਵਾਰ ਦੀਆਂ ਦੋ ਲੜਕੀਆਂ ਸੀਗੇ ਤੇ ਇੱਕ ਔਰਤ ਸੀਗੀ ਤਿੰਨ ਔਰਤਾਂ ਨੂੰ ਉਹਨਾਂ ਨੇ ਕੁੱਟ ਕੇ ਜਿਹੜਾ ਆ ਕੁੱਟਿਆ ਸੀ ਘਰ ਵੜ ਕੇ ਅੰਦਰ ਮੋਕੇ ਤੇ ਮੇਰੀ ਘਰ ਵਾਲੀ ਆਂਟੀ ਨੇ ਵੀ ਜਿਹੜਾ ਵਕੂਆ ਉੱਥੇ ਮੱਡੇ ਲੋਕ ਵੀ ਇਕੱਠੇ ਹੋਏ ਸੀਗੇ ਤੇ ਉਸ ਤੋਂ ਬਾਅਦ ਜਦ ਪਹੁੰਚੇ ਤੇ ਫਿਰ ਉਹ ਭੱਜ ਗਏ ਸੀਗੇ ਤੇ ਬਾਅਦ ਵਿੱਚ ਮੁਕੱਦਮਾ ਦਰਜ ਹੋਇਆ ਸੀ ਮੇਰੇ ਖਿਲਾਫ ਦੀ ਕੋਲ ਅਸੀਂ ਇਹ ਮੰਨ ਕਰ ਰਹੇ ਹਾਂ ਕਿ ਰਮਨ ਦੀ ਗੁੰਡਾਗਰਦੀ ਲਗਾਤਾਰ ਵਾਧੀ ਜਾ ਰਹੀ ਆ ਜਿਸ ਸਬੰਧੀ ਅਸੀਂ ਇਹ ਗੁੰਡਾਗਰਦੀ ਜਿਹੜੀ ਆ ਕਾਫੀ ਲਗਭਗ 1.5 ਸਾਲ ਪਹਿਲਾਂ ਇਹਨਾਂ ਨੇ ਸੁੰਦਰ ਨਗਰ ਦੇ ਵਿੱਚ ਇੱਕ ਗੁਰਦਿਤ ਨਾਮ ਦੇ ਵਿਅਕਤੀ ਨੂੰ ਜਿਹੜਾ ਆ ਇਹ ਵੱਡਿਆ ਸੀਗਾ ਜੀ ਤੇ ਵੱਢ ਗਿਆ ਉਹਨੇ ਮਤਲਬ ਉੱਥੋਂ ਲੈ ਗਿਆ ਸੀ ਆਪਣੇ ਚੱਕੇ ਨੂੰ ਉੱਥੇ ਆਪਣੇ ਘਰ ਮੋਤੀ ਬਾਗ 140 ਨੰਬਰ ਕੋਠੀ ਦੇ ਵਿੱਚ ਉਹ ਤੋਂ ਉਹਦਾ ਮੋਬਾਈਲ ਵੀ ਖੋਇਆ ਪੈਸੇ ਵੀ ਖੋਇਆ ਆ ਤੇ ਨੂੰ ਕੁੱਟ ਮਾਰ ਕੇ ਸੱਡ ਗਿਆ ਸੀ ਮਾਰ ਕੇ ਸੱਡ ਗਿਆ ਸੀ ਤੋਂ ਹੱਦ ਕਰ ਜਿਹੜਾ 1.5 ਸਾਲ ਹੋਣ ਦੇ ਮਤਲਬ ਸਾਲ ਹੋ ਚੁਕਿਆ ਹੈਗਾ ਪਰਚਾ ਦਰਜ ਨਹੀਂ ਹਾਲੇ ਕੋਈ ਹੋ ਗਿਆ ਪ੍ਰਸ਼ਾਸਨ ਨੇ ਨਹੀਂ ਕੀਤਾ ਐ ਮਲਮ ਕੱਢੀ ਆ ਤੇ ਸੱਟਾਂ ਕਾਫੀ ਲੱਗੀਆਂ ਸੀਆਂ ਤੇ ਉਤੋਂ ਬਾਅਦ ਜਿਹੜੀ ਲੜਾਈ ਜਿਹੜੀ ਚੱਲੀ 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 ਇਹਨਾਂ ਨੇ ਇੱਕ ਲੜਕੀ ਉਹਨਾਂ ਦਾ ਕੋਮਨ ਨਾਂ ਦੀ ਲੜਕੀ ਜਿਹੜੀ ਆ ਉਹਦੀ ਪਤਨੀ ਨੂੰ ਬਾਦ ਗੁਰਵਿੰਦਰ ਦੀ ਪਤਨੀ ਸਨੀ ਦੀ ਇਹ ਘਰ ਵਾਲੀ ਨੂੰ ਇੱਥੇ ਕੋਟ ਮਾਰਕ ਕੀਤੀ ਦਰਦਨ ਪਹਿਲਾਂ ਤੇ ਆ ਪਿਛਲੇ ਦਿਨ ਇੱਕ ਹਮਲਾ ਹੋਇਆ 4 ਵਜੇ 4 ਦੇ ਸਾਬੀ ਲੋਕ ਕਰਨੀ ਸਾਬੀ ਲੋ ਤੇ ਹਮਲੇ ਤੋਂ ਪਹਿਲਾਂ ਤੇ ਜਿਹੜੀ ਕੌਮਲਾ ਉਹਦੀ ਭੜਾਈ ਆ ਜਿਹਦੇ ਤੇ ਹਮਲਾ ਆ ਗੁੱਦਿੱਤ ਤੇ ਬੁਰਦਤ ਨਾਦ ਵਿਕਤੀ ਤੇ ਉਹਨੇ ਪਹਿਲਾਂ ਇੱਕ ਦਰਖਾਸਤ ਜਿਹੜੀ ਤਿੰਨ ਬਿਪਾਦਤੀ ਸੀ ਕਿ ਜਦੋਂ ਸਾਭੀ ਨੇ ਘਰੇ ਆਇਆ ਸੀਗਾ ਧੰਗਿਆਂ ਦੇ ਗਿਆ ਸੀਗਾ ਤੇ ਉਸ ਸੰਬੰਧੀ ਦਰਖਾਸਤ ਲਿਖ ਕੇ ਭਾਈ ਸੀਗੀ ਮਾਨਯੋਗ ਮੁੱਖ ਮੰਤਰੀ ਸਾਹਿਬ ਈਜੀਪੀ ਸਾਹਿਬ ਨੂੰ ਕਿ ਸਾਡੇ ਤੇ ਹਮਲਾ ਹੋ ਸਕਦਾ ਹੈ ਤੇ ਇਹ ਸਾਡੇ ਦੇ ਘਰ ਧੰਗਿਆਂ ਦੇ ਗਿਆ ਰਮਨ ਦੇ ਤੇ ਜੈਜਗਰ ਕੀ ਅਨੁਵਾਲੀ ਨੇ ਭੇਜਿਆ ਸੀਗਾ ਤੇ ਇਹਨਾਂ ਨੇ ਅਸਲੀਮ ਨੇ ਤੇ ਜੈਜਗਰ ਸਾਨੂੰ ਵਾਈਨਾਵਾ ਸਰਨਾ ਕਰ ਲੋ ਕਿ ਇਹਨਾਂ ਦੇ ਕਾਫੀ ਮਕਦਮੇ ਚਾੜੇ ਆਏ ਹਨ ਸਮੀਰੰ ਦਾ ਬੇਟਾ ਰਮਨ ਦਾ ਜੀ ਜੀ ਇਹ ਵੀ ਸ਼ਾਮ ਲੱਗੀ ਜਿਹੜਾ 307 ਦਾ ਪਰਚਾ ਜਿਹੜਾ ਪੈਂਡਿੰਗ ਪਿਆਲੇ ਉਹ ਹਾਲ ਤੱਕ ਪੁਲਿਸ ਨੇ 1.5 ਸਾਲ ਹੋ ਗਏ ਨੇ ਦੱਜ ਕੇ ਤਾਂ ਕਿਉਂਕਿ ਪੁਲਿਸ ਜਿਹੜੀ ਆ ਇਹਨੇ ਦਬਾਬ ਚੱਲ ਰਹੀ ਹੈ ਜੀ ਹਾਂ ਸਰ ਜੀ ਇੱਕ ਗੱਲ ਇਹ ਵੀ ਆਪਦੀ ਸਾਹਮਣੇ ਜੀ ਰਮਨ ਦੇਕੇ ਦਾ ਤੁਹਾਨੂੰ ਇਹ ਸਾਈਨ ਲਾਣ ਦਾ ਕਹਿੰਦਾ ਵੀ ਉਹ ਨਾਰਾਇਣ ਚਰਾਬ ਜਿਹੜਾ ਮਾਫੀਆ ਵਾ ਨਾਰਾਇਣ ਦੇ ਮੁਹੱਲੇ ਉਹ ਜਗਾ ਵਾ ਜੀ ਉਹਨਾਂ ਦਾ ਕਾਰਜ ਕਰਣ ਜਾਂਦੇ ਆ ਤੇ ਹਾਂ ਸਰ ਜੀ ਉਹਨਾਂ ਦੇ ਮਗਰ ਬੈਕਸਕੋਰਡ ਤੇ ਆਂਦੇ ਨੂੰ ਚੁਲਾ ਕੇ ਲੈ ਕੇ ਜਾਂਦੇ ਆ ਮੈਂ ਕਹਿੰਦਾ ਜੀ ਮੈਂ ਵੀਡੀਓ ਦਿਖਾਵਨਾ ਮੇਰੇ ਕੋਲ ਵੀਡੀਓ ਇੱਧਰੀਆਂ ਜਿਵੇਂ ਵੀਡੀਓ ਦੇ ਵਿੱਚ ਜਿਹੜਾ ਹੈ ਕਿ ਉਹ ਸ਼ਨਾਮ ਵਾਲੇ ਘਰ ਉੱਤੇ ਕੇ ਨਹੀਂ ਹੈਗੇ ਮਤਲਬ ਘਰ ਜਾ ਰਹੇ ਵੜ ਰਿਹਾ ਆ ਉੱਚੇ ਤੋੜਿਆ ਇੱਥੇ ਪਿਛਲੇ ਦਿਨ ਸਾਡੇ ਕੁਲਦੀਪ ਜੀ ਬੈਠਿਆ ਇਹਨਾਂ ਸੰਦਸਿਆ ਸੀਗਾ ਕਿ ਇੱਥੇ ਵੇਟ ਇਹਨਾਂ ਨੇ ਮਾਰੇ ਆਪਣੇ ਆਏ ਆ ਘਰ ਜੇ ਵੜ ਗਏ ਆ ਨਾ ਕੋਈ ਪੁਲਿਸ ਮਲਾ ਗਿਆ ਨਾ ਕੋਈ ਸੀਗਾ ਘਰ ਜੇ ਵੜ ਕੇ ਇਹਨਾਂ ਦੇੰਦਰ ਵੜ ਗਏ ਆ ਕਿੰਦੇ ਇਹਨਾਂ ਦੇ ਉਹ ਜਾ ਕੇ ਲੜਕੀ ਸੀਗਾ ਘਰ ਕੱਲੀ ਲੜਕੀ ਸੀਗੀ ਨਾ ਕੋਈ ਸਾਇੰਸ ਪੈਟਰਨ ਦਾ ਨਾਲ ਕੋਈ ਨਾ ਕੋਈ ਹੁੰਦਾ ਵੜ ਕੇ ਜੇ ਘਰ ਜਾ ਕੇ ਨਿਯਾਤ ਸ਼ਰਾਬ ਵੀ ਨਹੀਂ ਵੇਚਦਾ ਮੱਲਣੇ ਦਵਾਈ ਦਿੱਤੀ ਦੱਸਿਆ ਵੀ ਮੱਲਣ ਜਾ ਕੇ ਤੇ ਪਿੱਛੇ ਜਿਹੜੇ ਨੇ ਇੱਕ ਹੋਰ ਵੀ ਉੱਚੇ ਤੋਂ ਇੱਕ ਨੀਟ ਮਾਰਿਆ ਸੀ ਇਹਨਾਂ ਨੇ ਤੇ ਬੱਗੇ ਬકરી ਨਾਲ ਮਸਾਲੇ ਦੀ ਸਭ ਤੋਂ ਵੀਡੀਓ ਜਿਹੜੀ ਆ ਕੀ ਨਾ ਐਫਰ ਦਾ ਜਿਹੜੀ ਉਹ ਸ਼ਰਾਬ ਵੀ ਦੇ ਦਿਆ ਹੁਣ ਤੁਸੀਂ ਕੀ ਮੰਗ ਰੱਖਦੇ ਹੋ ਅਸੀਂ ਮੰਗ ਰੱਖਦੇ ਹਾਂ ਕਿ ਹੌਣੇ ਸਮੇਂ ਦੇ ਵਿੱਚ ਜਿਹੜਾ ਹੈ ਰਮਨ ਕੁਮਾਰ ਜਿਹੜਾ ਸ਼ਰਾਬ ਠੇਕੇਦਾਰ ਜਨਾ ਆ ਇਹਨੂੰ ਜਿਹੜਾ ਠੇਕੇ ਨਾ ਦਿੱਤੇ ਜਾਣ ਤੇ ਇਹਦੀ ਗੁੰਡਾਗਰਦੀ ਬੰਦ ਕੀਤੀ ਜਾਵੇ ਕਿਉਂਕਿ ਇਹ ਸ਼ਰਾਬ ਰਮਨ ਸ਼ਰਾਬ ਠੇਕੇਦਾਰ ਜਨਾ ਆ ਇਹ ਇਹ ਮੋਰ ਪੈਦਾ ਕਰ ਰਿਹਾ ਕਿ ਸ਼ਿਮਲਾ ਡੋਡਾ ਸਾਹਾ ਦਾ ਬਹੁਤ ਕਾਂਡਕ ਹੋਇਆ ਸੀਗਾ ਅਭੋਰ ਕਾਂਸੀ ਬਲ ਡੋਡੇ ਦਾ ਜਿਹੜਾ ਹੋਇਆ ਸੀਗਾ ਉਹਦੇ ਵਿੱਚ ਇੱਕ ਭੀਮ ਤਾਂ ਕਾਂ ਸੀਗਾ ਜੀ ਜਿਵੇਂ ਉਹਨਾਂ ਨੇ ਇੱਕ ਸ਼ੀਲਾ ਗੁਰਦੈ ਦਾ ਸ਼ਰਾਬ ਮਾਫੀਆ ਸੀਗਾ ਜੋ ਸ਼ਰਾਬ ਦੇ ਠੇਕੇ ਸਾਰੇ ਪੰਜਾਬ ਦੇ ਲਿੰਦਾ ਸੀਗਾ ਤੇ ਉਹ ਬੰਦੇ ਨੇ ਜਿਹੜਾ ਇੱਕ ਭੀਮ ਤਾਂ ਨੂੰ ਜਿਹੜਾ ਮਾਰਿਆ ਸੀ ਕਿ ਦਲਤ ਪਰਿਵਾਰ ਨੂੰ ਆੜੀਆਂ ਦੇ ਨਾਲ ਬਾਹਾਂ ਮਰਦੀਆਂ ਸੀਆਂ ਤੇ ਉਹ ਜਿਹੜਾ ਉਹ ਕਾਂ ਬੜਾ ਪ੍ਰਚਲਿਤ ਹੋਇਆ ਸੀਗਾ ਕਿ ਪੂਰੇ ਪੰਜਾਬ ਚ ਆ ਕੇ ਲੱਗੀ ਜੀ ਤੇ ਇਦਾਂ ਦੇ ਹਾਲਾਤ ਜਿਹੜੇ ਆ ਪੰਜਾਬ ਦੇ ਬੰਦ ਰਹੇ ਨੇ ਕਪੂਥਲੇ ਦੇ ਬੰਦ ਰਹੇ ਆ ਇਹ ਲਾਜਰੀਆ ਰਮਨ ਕੇ ਤਮਾਸ਼ਾ ਰਾਤ ਕੇਦਰ ਕਾਨਫਰੰਸ ਦੇ ਵਿੱਚ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ ਹੋਇਆ ਕੀ ਕਾਰਨ ਹੈ ਕਿ ਸਿਰਫ ਤੁਸੀਂ ਜਾਣਦੇ ਹੋ ਜੋ ਵੀ ਕਹਿੰਦੇ ਕਿ ਬਲੈਕੀਆਂ ਦੀ ਹੈਲਪ ਕਰਨ ਲਈ ਤੇ ਬਾਕੀ ਸ਼ਹਿਰ ਦਾ ਕੋਈ ਜਾਣਦਾ ਨਹੀਂ ਬੰਦਾ ਮੈਂ ਬਲੈਕੀਆਂ ਦੀ ਹੈਲਪ ਨਹੀਂ ਕਰਦਾ ਮੇਰੇ ਦਿਖਾ ਦੇ ਕਿ ਕਦੇ ਬਲੈਕੀਆਂ ਦੀ ਹੈਲਪ ਕਰਦਾ ਲਿਖਿਆ ਕਦੇ ਵੀ ਕਦੇ ਲਿਖਤ ਜੇ ਮੈਂ ਥਾਣੇ ਦੇ ਵਿੱਚ ਮੈਂ ਕਿਸੇ ਬਲੈਕੀਏ ਨੂੰ ਜਾ ਛੜਾ ਕੇ ਲੈ ਗਿਆ ਮਰੀ ਲਿਖਤ ਗਾਦਨ ਮੈਂ ਲੈ ਗਿਆ ਮੈਂ ਤੇ ਉਹ ਕਰਦਾ ਮੈਂ ਬਲਦ ਪਰਿਵਾਰ ਤੋਂ ਜਨਮ ਲੱਗਾ ਮੈਸੀ ਭਾਈਚਾਰੇ ਦੇ ਅੰਦਰ ਆ ਮੈਸੀ ਭਾਈਚਾਰੇ ਦੇ ਵਿੱਚ ਮਹੱਲਾ ਜੀ ਆਰ ਕੇ ਗੁੰਡਾਗਰਦੀ ਕਰਦੇ ਆ ਇਹਨਾਂ ਕੋ ਪੀੜਤ ਘਰ ਹੈ ਨਾ ਕੋ ਇਹ ਨਾਲ ਨਾਲ ਨਾ ਕੋ ਪੁਲਿਸ ਨਾਲ ਨਾ ਕੋ ਦੇ ਨਾਲ ਕੋ ਸਾਇੰਸ ਇੰਸਪੈਕਟਰ ਨਾਲ ਨਾ ਕੋ ਮਹੱਲਾ ਪੁਲਿਸ ਨਾਲ ਇਹ ਬਿਨਾਂ ਕਿਸੇ ਘਰਾਹੇ ਮਰ ਜਾਂਦੇ ਆ ਇਹ ਲੋਕਾਂ ਨੂੰ ਜਾਇ ਤੰਤ ਪਸੰਦ ਕਰਦੇ ਆ ਇਦਾਂ ਗੁੰਡਾਗਰਦੀ ਦੇਖਦੇ ਆ ਜਿਹੜਾ ਹੁਣ ਜਿਹੜੀ ਘਟਨਾ ਹੋਈ ਹੈ ਜਿਹੜਾ ਤੁਸੀਂ ਦਾ ਨਾਮ ਲੈ ਰਹੇ ਹੋ ਗੁਰਵਿੰਦਰ ਜੀ ਤੇ ਹਮਲਾ ਹੋਇਆ ਵਾ ਜੀ ਜੀ ਤੇ ਉਹਦੇ ਵਿੱਚ ਸਿਰਫ ਇੱਕ ਬੰਦਾ ਅਰੈਸਟ ਕੀਤਾ ਗਿਆ ਉਹਦੇ ਵਿੱਚ ਤੁਸੀਂ ਬੋਲਦੇ ਹੋ ਕਿ ਬਾਕੀ ਬੰਦੇਆਂ ਦਾ ਨਾਮ ਨਹੀਂ ਲਿਖਾਇਆ ਤੁਸੀਂ ਲਿੱਤੀ ਆਲੂ ਵਾਲੀ ਦਾ ਨਾਮ ਲੈ ਰਹੇ ਹੋ ਉਹ ਵੀ ਤੇ ਦੋ ਤਿੰਨ ਹੋਰ ਨਾਮ ਲੈ ਨਹੀਂ ਉਸ ਵੇਲੇ ਜਿਹੜਾ ਇਹ ਜਦੋਂ ਇਹ ਘਟਨਾ ਵਾਪਰੀ ਹੈ ਹਮਮ ਘਟਨਾ ਦੇ ਵਿੱਚ ਚਾਰ ਬੰਦੇ ਸੀਗੇ ਇੱਕ ਸਾਈਕ ਗੱਡੀ ਦੇ ਵਿੱਚ ਜਿਹਦੇ ਜਿਸਾਬੀ ਸੀਗੇ ਕੋਈ ਲੰਬੇ ਵਾਲਾ ਲਾ ਦੇ ਲੜਕਾ ਸੀਗਾ ਉਹ ਸਾਡੀ ਪਛਾਣ ਚ ਗਿਆ ਸੀ ਦੇਖਿਆ ਵੀ ਆਉ ਨੂੰ ਤੇ ਐਕਸਾਈਡ ਗੱਡੀਆਂ ਤੋਂ ਬੰਦੇ ਆ ਬੰਦੇ ਸਾਡੇ ਆਂਦ ਆ ਰਿਹਾ ਤੇ ਇੱਕ ਚਾਰ ਬੰਦੇ ਸੀਗੇ ਜਿਹੜਾ ਦੋ ਅਣਪਛਾਤੇ ਆ ਜੀ ਵਿੱਚੋਂ ਤੇ ਜਿਹੜੀ ਕਿ ਆਲੂ ਵਾਲੀ ਦੀ ਗੱਲ ਤੇ ਰਮਨ ਕੁਮਾਰ ਦੀ ਗੱਲ ਆ ਉਹ ਅਸੀਂ ਅੱਜ ਤੋਂ ਜਿਹੜਾ 18 ਦਿਨ ਹਮਲਾ ਹੋਣ ਤੋਂ ਪਹਿਲਾਂ ਉਹ ਸੀ ਦਰਖਾਸਤ ਜਿਹੜੀਆਂ ਪਾਈਆਂ ਸੀ ਪਹਿਲੇ ਪਰਚੇ ਦੇ ਵਿੱਚ ਜਿਹੜੇ ਹੋਣ ਜਿਹੜਾ ਕੂਦੀ ਕਰਵਾ ਰਹੇ ਆ ਜਿਹੜਾ